ਤਾਂ ਚੰਡੀਗੜ੍ਹ ਦੇ ਵਿੱਚ ਵੱਡੀ ਘਟਨਾ ਵਾਪਰਦੀ ਹੈ, ਜਿੱਥੇ ਹੁਣੇ ਬਣੀ ਐਮਪੀ ਕੰਗਨਾ ਰਣੌਤ ਦੇ ਥੱਪੜ ਮਾਰਿਆ ਜਾਂਦਾ, ਉਹ ਵੀ ਸੀਆਈਐਸਐਫ ਸਟਾਫ ਦੀ ਮਹਿਲਾ ਮੁਲਾਜ਼ਮ ਜੋ ਕਿ ਪੰਜਾਬਣ ਹੈ ਕੁਲਵਿੰਦਰ ਕੌਰ। ਹਾਲਾਂਕਿ ਉਸ ਨੂੰ ਅਰੈਸਟ ਵੀ ਕਰ ਲਿਆ ਗਿਆ ਜੋ ਖਬਰਾਂ ਸਾਹਮਣੇ ਆ ਰਹੀਆਂ, ਪਰ ਥੱਪੜ ਮਾਰਨ ਦੀ ਜਿਹੜੀ ਵੀਡੀਓ ਵਾਇਰਲ ਹੋਈ ਤਾਂ ਉਸ ਤੋਂ ਬਾਅਦ ਲਗਾਤਾਰ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਤੇ ਸਾਡੇ ਨਾਲ ਲੱਖਾ ਸਿਧਾਣਾ ਨੇ ਜੋ ਕਿ ਕਿਸਾਨੀ ਧਰਨੇ ਦੇ ਵਿੱਚ ਵੀ ਲੰਮਾ ਸਮਾਂ ਰਹੇ ਦਿੱਲੀ ਦੇ ਵਿੱਚ, ਤਾਂ ਉਹਨਾਂ ਤੋਂ ਪੁੱਛਦੇ ਹਾਂ ਕੀ ਸੋਚਦੇ ਨੇ। ਤਾਂ ਬਈ ਜਿਹੜੀ ਇਹ ਖਬਰ ਸਾਹਮਣੇ ਆ ਰਹੀ ਹੈ, ਏਅਰਪੋਰਟ ਦੇ ਉੱਪਰ ਕੰਗਨਾ ਰਣੌਤ ਦੇ ਥੱਪੜ ਮਾਰਿਆ ਗਿਆ ਇੱਕ ਮਹਿਲਾ ਮੁਲਾਜ਼ਮ ਕੁਲਵਿੰਦਰ ਕੌਰ ਜਿਸ ਦਾ ਨਾਂ ਦੱਸਿਆ ਜਾ ਰਿਹਾ।
ਇੱਕ ਤਾਂ ਗੱਲ ਬੜੀ ਸਾਫ਼ ਤੇ ਸਪਸ਼ਟ ਹੈ ਵੀ ਸਮਝ ਲੈਣਾ ਚਾਹੀਦਾ ਕਿ 6 ਜੂਨ 84 ਦਾ ਘੱਲੂਘਾਰਾ ਤੇ ਉਹਦਾ ਬਦਲਾ ਸਾਡੇ ਯੋਧਿਆਂ ਨੇ ਜਾ ਕੇ ਲਿਆ ਸੀ। ਤੇ ਇਹ ਕੰਗਨਾ ਰਣੌਤ ਨੇ ਜੋ ਕਿਸਾਨੀ ਮੋਰਚੇ ਦੇ ਵਿੱਚ ਸਾਡੀਆਂ ਮਾਵਾਂ ਬਾਰੇ ਬੋਲਿਆ, ਇਹ ਪੰਜਾਬ ਦੀ ਉਹ ਸ਼ੇਰ ਬੱਚੀ ਨੇ ਲਿਆ। ਇਹ ਸਾਫ਼ ਹੈ ਕਿ ਇਹ ਕੌਮ ਸਮਾਂ ਤਾਂ ਲੱਗਣਾ ਉਹਨੂੰ, ਪਰ ਇਹ ਕੌਮ ਕਦੇ ਵੀ ਦੂਜ ਛੱਡਦੀ ਨਹੀਂ, ਕਦੇ ਵੀ ਦੁਸ਼ਮਣ ਦੀ ਜਿਹੜਾ ਨਿਉਂਦਾ ਉਹ ਰੱਖਦੀ ਨਹੀਂ, ਨਿਉਂਦਾ ਉਹਦੀ ਭਾਜੀ ਦੁੱਗਣੀ ਚੌਗਣੀ ਕਰਕੇ ਮੋੜਦੀ ਆ। ਸੋ ਧੰਨਵਾਦ ਹੈ ਇਸ ਬੱਚੀ ਦਾ ਜਿਹਨੇ ਇਹ ਕੰਮ ਕੀਤਾ, ਕਦਮ ਚੱਕਿਆ। ਸਭ ਤੋਂ ਅਹਿਮ ਗੱਲ ਜਿਹੜੀ ਲਗਾਤਾਰ ਪਹਿਲਾਂ ਇੱਕ ਐਕਟਰ ਹੋਣ ਦੇ ਬਾਵਜੂਦ ਸਾਡੇ ਕਿਸਾਨਾਂ ਦੇ, ਸਾਡੀਆਂ ਮਾਵਾਂ ਭੈਣਾਂ ਦੇ ਖਿਲਾਫ ਲਗਾਤਾਰ ਅੱਗ ਜਿਹੜੀ ਉਗਲ ਰਹੀ ਸੀਗੀ, ਹੁਣ ਤੋਂ ਐਮਪੀ ਬਣ ਗਈ। ਐਮਪੀ ਬਣ ਕੇ ਤੇ ਸਰਕਾਰ ਬਣ ਗਈ ਮੋਦੀ, ਉਹ ਉੱਥੇ ਕੀ ਸਾਡੇ ਨਾਲ ਵਤੀਰਾ ਕਰਨ ਵਾਲੀ ਹੈ ਜਾਂ ਕੀ ਬੋਲਣ। ਪਰ ਇਹ ਜਾਣ ਤੋਂ ਪਹਿਲਾਂ, ਸਹੁੰ ਚੁੱਕਣ ਤੋਂ ਪਹਿਲਾਂ ਸਵਾਗਤ ਜਿਹੜਾ ਉਹਦਾ ਹੋ ਗਿਆ ਏਅਰਪੋਰਟ ਦੇ ਉੱਤੇ। ਸੋ ਉਸ ਬੱਬਰ ਸ਼ੇਰ ਬੱਚੀ ਨੂੰ ਤੇ ਨਾਲ ਅੱਜ ਸਮੁੱਚੇ ਪੰਜਾਬੀਆਂ ਨੂੰ ਖੜਨਾ ਚਾਹੀਦਾ, ਸਾਡੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਖੜਨਾ ਚਾਹੀਦਾ। ਦੇਖੋ ਸਰਕਾਰ ਇਹਨਾਂ ਦੀ ਆ, ਉਹਦੇ ਨਾਲ ਹੋ ਸਕਦਾ ਕੋਈ ਇਸ ਤਰ੍ਹਾਂ ਦਾ ਵਤੀਰਾ ਇਹ ਕਰਨ, ਕੋਈ ਉਸ ਤਰ੍ਹਾਂ ਦਾ ਮਾਹੌਲ ਦਾ ਖਿਲਾਫ ਸਿਰਜਣ ਇਹ।
ਉਹਨੇ ਬਈ ਬਿਆਨ ਵੀ ਦਿੱਤਾ, ਉਹਨੇ ਬਾਅਦ ਦੇ ਵਿੱਚ ਬਿਆਨ ਵੀ ਦਿੱਤਾ, ਕਹਿੰਦੀ ਮੇਰੀ ਮਾਂ ਵੀ ਉੱਥੇ ਧਰਨੇ ਦੇ ਵਿੱਚ ਬੈਠੀ ਸੀ ਜਦੋਂ ਤੂੰ ਇਹ ਗੱਲ ਕਹੀ ਸੀ ਕਿ 100-100 ਰੁਪਏ 'ਚ ਉੱਥੇ ਬੈਠੀਆਂ ਨੇ।
ਬਿਲਕੁਲ ਬਿਲਕੁਲ। ਚਲੋ ਇੰਨਾ ਕੁ ਤਾਂ ਸਬਕ ਇਹਨਾਂ ਨੂੰ ਮਿਲਣਾ ਚਾਹੀਦਾ ਹੈ ਨਾ, ਤੇ ਇਹਨਾਂ ਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਪੰਜਾਬੀ ਕੀ ਹੁੰਦੇ ਆ। ਸੋ ਪਰ ਅੱਜ ਹੁਣ ਸਮਾਂ ਜਿਹੜਾ, ਹੁਣ ਹਾਲਾਤ ਇਹ ਬਣਨੇ ਆ ਕਿ ਉਹਦੇ ਉੱਤੇ ਲਗਾਤਾਰ ਜਿਹੜਾ ਇਹ ਹੋ ਸਕਦਾ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਉਹ ਹੋਵੇ, ਉਹਦੇ ਤੇ ਹਾਲਾਤ ਜਿਹੜੇ ਬਣਾਉਣ ਇਹ ਕੋਈ ਪਰਚਾ ਵਗੈਰਾ ਕਰਨ, ਹੁਣ ਲੋਕਾਂ ਨੂੰ ਨਾਲ ਸਾਥ ਦੇਣ ਦੀ ਲੋੜ ਹੈ। ਪਰ ਥਾਂ ਦੇ ਉੱਤੇ ਜਿੰਨੀਆਂ ਸਾਡੀਆਂ ਜਥੇਬੰਦੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਹੋਰ ਸਿੱਖ ਸੰਸਥਾਵਾਂ ਨੇ, ਉਹਨਾਂ ਨੂੰ ਵੀ ਹੁਣ ਉਸ ਬੱਚੀ ਦਾ ਪੂਰਾ ਨਾਲ ਖੜ ਕੇ ਸਟੈਂਡ ਲੈਣਾ ਚਾਹੀਦਾ।
ਤੁਸੀਂ ਵੀ ਜਾਓਗੇ ਬਈ ਨਾਲ ਫਿਰ ਜੇ ਕਿਤੇ ਜਾਣਾ ਪਿਆ?
ਬਿਲਕੁਲ ਬਿਲਕੁਲ ਬਾਈ, ਖੜਾਂਗੇ ਖੜਾਂਗੇ। ਜਿਹਨੇ ਐਡੀ ਬਹਾਦਰੀ ਕੀਤੀ, ਆਪਣੀ ਨੌਕਰੀ ਪਰਵਾਹ ਨਹੀਂ ਕੀਤੀ, ਕਿਸੇ ਪਰਚੇ ਦੀ ਪਰਵਾਹ ਨਹੀਂ ਕੀਤੀ, ਤਾਂ ਫਰਜ਼ ਬਣਦਾ। ਸੋ ਬਸ ਇਹੀ ਖੂਨ ਹੈ, ਇਹ ਡੀਐਨਏ ਆ, ਸਦੀਆਂ ਤੋਂ ਲੈ ਕੇ ਦੁਸ਼ਮਣ ਨੂੰ ਵੰਗਾਰਦਾ ਤੁਰਿਆ ਤੇ ਕਦੇ ਈਣ ਨਹੀਂ ਮੰਨੀ, ਕਦੇ ਜ਼ੁਲਮ ਸਹਾਰਿਆ ਨਹੀਂ। ਬਸ ਉਹੀ ਤਾਂ ਇਹਨੂੰ ਰੜਕਦਾ ਰੌਲਾ, ਤਾਂ ਇਹੀ ਡੀਐਨਏ, ਇਹੀ ਖੂਨ ਰੜਕਦਾ। ਇਸੇ ਕਰਕੇ ਤਾਂ ਸਾਡਾ ਡੀਐਨਏ ਬਦਲਣ ਨੂੰ ਫਿਰਦੇ ਆ ਵੀ ਇਹ ਕਿਤੇ ਵੀ ਰੰਗ ਦਿਖਾ ਸਕਦੇ ਆ। ਇਹ ਕਦੇ ਊਧਮ ਸਿੰਘ ਬਣ ਕੇ ਲੰਡਨ ਵਿੱਚ ਕਿੰਨੇ ਬਾਅਦ ਵੈਰੀ ਨੂੰ ਜਾ ਕੇ ਮਾਰ ਸਕਦੇ ਆ, ਕਦੇ ਇਹ 84 ਦਾ ਬਦਲਾ ਸਕਦੇ ਆ, ਕਦੇ ਇਹ ਬੇਅੰਤੇ ਬਚ ਸਕਦੇ ਆ। ਸੋ ਇਹੀ ਚੀਜ਼ ਇਹਨਾਂ ਨੂੰ ਵੀ ਪਤਾ ਵੀ ਇਹ ਖੂਨ ਨੂੰ ਇੰਨਾ ਸੌਖਾ ਨਹੀਂ ਤੁਸੀਂ ਦੱਬ ਸਕਦੇ।
ਬਹੁਤ ਬਹੁਤ ਧੰਨਵਾਦ ਬਾਈ।
ਸ਼ੁਕਰੀਆ ਬਾਈ।
ਤਾਂ ਇਹ ਸਨ ਸਾਡੇ ਨਾਲ ਲੱਖਾ ਸਿਧਾਣਾ, ਜਿਨ੍ਹਾਂ ਨੇ ਕਿਹਾ ਕਿ ਹੁਣ ਨਾਲ ਲੋਕਾਂ ਨੂੰ ਖੜਨਾ ਚਾਹੀਦਾ ਹੈ। ਜੋ ਕੁੜੀ ਨੇ ਕੀਤਾ, ਉਸਨੇ ਕਿਸਾਨੀ ਅੰਦੋਲਨ ਦੇ ਵਿੱਚ ਜੋ ਬੋਲਿਆ ਗਿਆ ਸੀ ਮੰਦਾ ਚੰਗਾ ਕੰਗਨਾ ਦੇ ਵੱਲੋਂ, ਉਸ ਦਾ ਬਦਲਾ ਲਿਆ।